ਖਬਰਨਾਮਾ ਦੇਖ ਰਿਹਾ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਹੜ੍ਹਾਂ ਦੇ ਪਾਣੀ ਨੇ ਪੂਰੇ ਪੰਜਾਬ ਦੇ ਵਿੱਚ ਮਚਾਈ ਤਬਾਹੀ। ਹਰ ਪਾਸੇ ਤਬਾਹੀ ਦੇ ਵੱਡੇ ਮੰਜ਼ਰ ਦੇਖੇ ਜਾ ਸਕਦੇ ਨੇ। ਪੰਜਾਬ ਦੇ ਲੱਖਾਂ ਲੋਕ ਬੇਘਰ ਹੋ ਗਏ ਨੇ, ਆਪਣੇ ਘਰਾਂ ਨੂੰ ਛੱਡ ਕੇ ਸੁਰੱਖਿਅਤ ਥਾਵਾਂ ਤੇ ਸਰਕਾਰ ਵੱਲੋਂ ਪਹੁੰਚਾਏ ਜਾ ਰਹੇ ਨੇ। ਸਮਾਜ ਸੇਵੀਆਂ ਦੇ ਆਗੂਆਂ ਵੱਲੋਂ, ਨੌਜਵਾਨਾਂ ਵੱਲੋਂ ਅਤੇ ਆਪੋ ਆਪਣੇ ਪੱਧਰ ਤੇ ਪੰਜਾਬੀ ਵੱਡੇ ਪੱਧਰ ਤੇ ਆਪੋ ਆਪਣੀਆਂ ਸੇਵਾਵਾਂ ਇਹਨਾਂ ਹਲਕਿਆਂ ਦੇ ਵਿੱਚ ਦੇ ਰਹੇ ਨੇ। ਚਾਹੇ ਉਹ ਖਾਣ ਪੀਣ ਦਾ ਸਮਾਨ ਹੋਵੇ, ਚਾਹੇ ਉਹ ਪੱਕਿਆ ਹੋਇਆ ਭੋਜਨ ਹੋਵੇ, ਚਾਹੇ ਉਹ ਕੱਚਾ ਭੋਜਨ ਹੋਵੇ, ਚਾਹੇ ਪਾਣੀ ਹੋਵੇ ਤੇ ਚਾਹੇ ਮਾਲ ਡੰਗਰ ਯਾਨੀ ਕਿ ਪਸ਼ੂਆਂ ਨੂੰ ਚਾਰੇ ਦੀ ਗੱਲ ਹੋਵੇ। ਇੱਕ ਪਾਸੇ ਪੰਜਾਬ ਸਰਕਾਰ ਦੇ ਸਾਰੇ ਹੀ ਵਿਧਾਇਕ ਅਤੇ ਮੰਤਰੀ ਅਤੇ ਆਗੂ ਲਗਾਤਾਰ ਜ਼ੀਰੋ ਗਰਾਊਂਡ ਲੈਵਲ ਦਾ ਜਾਇਜ਼ਾ ਲੈ ਰਹੇ ਨੇ, ਹਲਕਿਆਂ ਵਿੱਚ ਜਾ ਰਹੇ ਨੇ। ਰਾਹਤ ਦੇ ਕਾਰਜ, ਬਚਾਅ ਦੇ ਕਾਰਜ ਵੱਡੇ ਪੱਧਰ ਉੱਤੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਵੱਲੋਂ ਕੀਤੇ ਜਾ ਰਹੇ ਨੇ। ਅਸੀਂ ਇਕੱਲੇ ਆਮ ਆਦਮੀ ਪਾਰਟੀ ਦੇ ਮੰਤਰੀਆਂ ਅਤੇ ਵਿਧਾਇਕਾਂ ਦੀ ਨਹੀਂ ਗੱਲ ਕਰਦੇ, ਜਿੰਨੀਆਂ ਵੀ ਪਾਰਟੀਆਂ ਨੇ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੈ, ਨਵੀਂ ਸ਼੍ਰੋਮਣੀ ਅਕਾਲੀ ਦਲ ਹੈ, ਭਾਰਤੀ ਜਨਤਾ ਪਾਰਟੀ ਹੈ, ਕਾਂਗਰਸ ਪਾਰਟੀ ਹੈ ਅਤੇ ਭਾਈ ਅੰਮ੍ਰਿਤਪਾਲ ਖਾਲਸਾ ਦੀ ਨਵੀਂ ਬਣੀ ਪਾਰਟੀ ਅਕਾਲੀ ਦਲ ਵਾਰਸ ਪੰਜਾਬ ਦੇ ਹੈ, ਇਹਨਾਂ ਸਾਰੀਆਂ ਪਾਰਟੀਆਂ ਵੱਲੋਂ ਲਗਾਤਾਰ ਆਪੋ ਆਪਣੇ ਪੱਧਰ ਤੇ ਵੱਡੇ ਕਾਰਜ ਕੀਤੇ ਜਾ ਰਹੇ ਨੇ। ਹਾਲਾਂਕਿ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੱਡਾ ਜਿਹੜਾ ਹੈ ਵੱਡੇ ਪੱਧਰ ਤੇ ਭੰਡਿਆ ਵੀ ਜਾ ਰਿਹਾ ਹੈ। ਇੱਕ ਵੱਡੀ ਖਬਰ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਸਾਬਕਾ ਮੰਤਰੀ ਅਤੇ ਮੌਜੂਦਾ ਵਿਧਾਇਕ ਦੇ ਲੜਕੇ ਹੜ੍ਹਾਂ ਦੇ ਪਾਣੀ ਦੇ ਵਿੱਚ ਰੁੜ੍ਹ ਗਏ ਨੇ। ਵੱਡਾ ਹਾਦਸਾ ਹੋਇਆ ਹੈ ਆਮ ਆਦਮੀ ਪਾਰਟੀ ਦੇ ਸਾਬਕਾ ਮੰਤਰੀ ਅਤੇ ਮੌਜੂਦਾ ਵਿਧਾਇਕ ਦੇ ਲੜਕੇ ਨਾਲ। ਦੱਸਿਆ ਜਾ ਰਿਹਾ ਹੈ ਕਿ ਵਿਧਾਨ ਸਭਾ ਹਲਕਾ ਅਜਨਾਲਾ ਅੰਦਰ ਹੜ੍ਹਾਂ ਪ੍ਰਭਾਵਿਤ ਖੇਤਰ ਵਿੱਚ ਸੰਸਦ ਮੈਂਬਰ ਮੀਤ ਹੇਅਰ ਨਾਲ ਪਿੰਡਾਂ ਵਿੱਚ ਰਾਹਤ ਸਮੱਗਰੀ ਵੰਡਣ ਵਾਲੇ ਟਰੈਕਟਰ ਕਾਫਲੇ ਨੂੰ ਰਸਤੇ ਰਸਤਾ ਦਿਖਾ ਰਹੇ ਸਾਬਕਾ ਕੈਬਨਿਟ ਮੰਤਰੀ ਤੇ ਹਲਕਾ ਵਿਧਾਇਕ ਕੁਲਦੀਪ ਸਿੰਘ Dhaliwal ਦੇ ਸੁਪੁੱਤਰ ਖੁਸ਼ਪਾਲ ਸਿੰਘ Dhaliwal ਉਸ ਵੇਲੇ ਪਾਣੀ ਵਿੱਚ ਡੁੱਬਣ ਤੋਂ ਵਾਲ-ਵਾਲ ਬਚੇ, ਜਦੋਂ ਉਹਨਾਂ ਦਾ ਟਰੈਕਟਰ ਹੜ੍ਹਾਂ ਕਾਰਨ ਸੜਕ ਦੇ ਪਏ ਟੋਏ ਵਿੱਚ ਵੱਜਣ ਕਾਰਨ ਅਚਾਨਕ ਡੂੰਘੇ ਪਾਣੀ ਵਿੱਚ ਡੁੱਬ ਪਿਆ ਡਿੱਗ ਪਿਆ। ਯਾਨੀ ਕਿ ਮੰਤਰੀਆਂ ਅਤੇ ਵਿਧਾਇਕਾਂ ਦੇ ਲੜਕੇ ਅਤੇ ਲੜਕੇ ਲੜਕੇ ਅਤੇ ਲੜਕੀਆਂ ਵੀ ਲਗਾਤਾਰ ਰਾਹਤ ਦੇ ਕਾਰਜ ਕਰ ਰਹੇ ਨੇ। kuldeep Singh Dhaliwal ਦਾ ਜਿਹੜਾ ਲੜਕਾ ਹੈ ਖੁਸ਼ਪਾਲ ਸਿੰਘ Dhaliwal, ਉਹਨਾਂ ਦੇ ਟਰੈਕਟਰ ਜਿਹੜੇ ਨੇ ਉਹ ਉਲਟ ਗਿਆ। ਦੱਸਿਆ ਜਾ ਰਿਹਾ ਹੈ ਜਿਸ ਨੂੰ ਉਸੇ ਟਰੈਕਟਰ ਤੇ ਸਵਾਰ ਇੱਕ ਨੌਜਵਾਨ ਨੇ ਤੁਰੰਤ ਹਰਕਤ ਵਿੱਚ ਆਉਂਦਿਆਂ ਛਾਲ ਮਾਰ ਕੇ ਡੂੰਘੇ ਪਾਣੀ ਵਿੱਚੋਂ ਬਾਹਰ ਨਿਕਲਣ ਵਿੱਚ ਮਦਦ ਕੀਤੀ। ਇਸ ਮੌਕੇ Dhaliwal ਨੇ ਅਜੀਤ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਮੈਂ ਆਪਣੇ ਸਮੁੱਚੇ ਪਰਿਵਾਰ ਸਮੁੱਚੇ ਪਰਿਵਾਰ ਇਸ ਔਖੀ ਘੜੀ ਵਿੱਚ ਆਪਣੇ ਲੋਕਾਂ ਲਈ ਦਿਨ ਪਰ ਰਾਤ ਸੇਵਾ ਕਰ ਰਿਹਾ ਹਾਂ ਅਤੇ ਅੱਜ ਸੰਸਦ ਮੈਂਬਰ ਮੀਤ ਹੇਅਰ, ਜੋ ਉਚੇਚੇ ਤੌਰ ਤੇ ਹੜ੍ਹ ਪ੍ਰਭਾਵਿਤ ਲੋਕਾਂ ਲਈ ਰਾਹਤ ਸਮੱਗਰੀ ਲੈ ਕੇ ਪਹੁੰਚੇ ਸਨ, ਉਹਨਾਂ ਦੇ ਟਰੈਕਟਰ ਕਾਫਲੇ 'ਚ ਜਾਂਦਿਆਂ ਟਰੈਕਟਰ ਫਿਸਲਣ ਕਾਰਨ ਮੇਰੇ ਪੁੱਤਰ ਅਚਾਨਕ ਡੂੰਘੇ ਪਾਣੀ ਵਿੱਚ ਡਿੱਗਾ, ਜਿਸ ਨੂੰ ਪਰਮਾਤਮਾ ਨੇ ਹੱਥ ਦੇ ਕੇ ਬਚਾ ਲਿਆ। ਯਾਨੀ ਕਿ ਪਿਛਲੇ ਦਿਨਾਂ ਦੇ ਵਿੱਚ ਵੀ ਘਟਨਾ ਹੋਈ ਹੈ ਉੱਤਰਾਖੰਡ ਦੇ ਵਿੱਚ, ਇੱਕ ਆਮ ਇੱਕ ਭਾਰਤੀ ਜਨਤਾ ਪਾਰਟੀ ਦਾ ਮੌਜੂਦਾ ਵਿਧਾਇਕ ਅੱਜ ਤੋਂ ਪੰਜ ਦਿਨ ਪਹਿਲਾਂ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਵਿਧਾਇਕ ਅਤੇ ਉਸ ਦਾ ਬਾਡੀਗਾਰਡ ਵੀ ਵਹਿ ਗਿਆ ਸੀ। ਇੱਧਰ ਕੁਲਦੀਪ ਸਿੰਘ Dhaliwal ਦੇ ਲੜਕੇ ਖੁਸ਼ਪਾਲ ਸਿੰਘ Dhaliwal ਨਾਲ ਵੱਡਾ ਹਾਦਸਾ ਹੋਇਆ, ਲੇਕਿਨ ਮੌਕੇ ਤੇ ਤੁਰੰਤ ਟੀਮ ਵੱਲੋਂ ਜਿਹੜਾ ਹੈ ਬਚਾ ਲਿਆ, ਨਹੀਂ ਤਾਂ ਉਹ ਪਾਣੀ ਦੇ ਵਿੱਚ ਰੁੜ ਸਕਦੇ ਸੀ, ਕਿਸੇ ਵੀ ਤਰ੍ਹਾਂ ਦਾ ਵੱਡਾ ਹਾਦਸਾ ਉਹਨਾਂ ਦੇ ਨਾਲ ਵਾਪਰ ਸਕਦਾ ਸੀ। ਦੱਸਿਆ ਜਾ ਰਿਹਾ ਹੈ ਕਿ ਕੁਲਦੀਪ ਸਿੰਘ ਧਾਲੀ ਦਾ Dhaliwal ਦਾ ਭਾਵੇਂ ਰੱਜ ਕੇ ਲੋਕਾਂ ਨੇ ਮਜ਼ਾਕ ਉਡਾਇਆ, ਭਾਵੇਂ ਉਹਨਾਂ ਦੀ ਮਿਮਿਕਰੀ ਕੀਤੀ, ਲੇਕਿਨ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ kuldeep Singh Dhaliwal ਨੇ ਜਿਹੜੇ ਲਗਾਤਾਰ ਦਿਨ ਪਰ ਰਾਤ ਆਪਣੇ ਹਲਕੇ ਦੀ ਲੋਕਾਂ ਆਪਣੇ ਹਲਕੇ ਦੇ ਲੋਕਾਂ ਦੀ ਸੇਵਾ ਕਰ ਰਹੇ ਨੇ ਅਤੇ ਪੰਜਾਬ ਦੇ ਵੱਖ-ਵੱਖ ਹਲਕਿਆਂ ਦਾ ਜਾਇਜ਼ਾ ਵੀ ਲੈ ਰਹੇ ਨੇ। ਸਭ ਤੋਂ ਜ਼ਿਆਦਾ ਜੇਕਰ ਗੱਲ ਕਰੀਏ ਆਮ ਆਦਮੀ ਪਾਰਟੀ ਦੇ ਮੰਤਰੀ ਜਾਂ ਵਿਧਾਇਕਾਂ ਦੇ ਵਿੱਚੋਂ ਇੱਕੋ ਇੱਕ ਨੇ ਕੁਲਦੀਪ ਸਿੰਘ Dhaliwal, ਜਿਹੜੇ ਆਪਣੇ ਪੂਰੇ ਪਰਿਵਾਰ ਸਮੇਤ ਹੜ੍ਹਾਂ ਦੇ ਵਿੱਚ ਰਾਹਤ ਦੇ ਕਾਰਜ ਨੂੰ ਲੱਗੇ ਹੋਏ ਨੇ। ਧੰਨਵਾਦ।